ਅਸੀਂ ਅੱਜ ਗੁਰਾਇਆ ਕੈਮਿਸਟ ਐਸੋਸੀਏਸ਼ਨ ਵੱਲੋਂ ਥਾਣਾ ਗੁਰਾਇਆ ਦੇ ਵਿੱਚ SHO ਸਾਹਿਬ ਜੀ ਦੀ ਕਾਲ ਤੇ ਅਸੀਂ ਇਕੱਠੇ ਹੋਏ ਸੀਗੇ, ਜਿਸ ਵਿੱਚ SHO ਸਾਹਿਬ ਨੇ ਸਾਨੂੰ ਬੜੇ ਚੰਗੀ ਤਰੀਕੇ ਨਾਲ ਇਹ ਸਮਝਾਇਆ ਕਿ ਨਸ਼ੇ ਆਪਾਂ ਨਹੀਂ ਵੇਚਣੇ ਹੈਗੇ, ਕਿਉਂਕਿ ਪਹਿਲਾਂ ਵੀ ਅਸੀਂ ਉਹਨਾਂ ਨੂੰ ਇਹ ਆਸ਼ਵਾਸਨ ਦਿੱਤਾ, ਸਾਡੇ ਗੁਰਾਇਆਂ ਦੇ ਵਿੱਚ ਕੋਈ ਵੀ ਕੈਮਿਸਟ ਇੱਦਾਂ ਦਾ ਨਹੀਂ ਹੈ ਜੋ ਨਸ਼ਿਆਂ ਨੂੰ ਬੜ੍ਹਾਵਾ ਦਿੰਦਾ ਹੋਵੇ ਜਾਂ ਨਸ਼ੇ ਵੇਚਦਾ ਹੋਵੇ। ਤੇ ਅੱਜ ਵੀ ਅਸੀਂ ਉਹਨਾਂ ਨੂੰ ਇਹੀ ਗਰੰਟੀ ਦੇ ਕੇ ਚੱਲੇ ਹਾਂ ਕਿ ਅਸੀਂ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆਉਣ ਦੇਵਾਂਗੇ। ਸਾਡਾ ਗੁਰਾਇਆ ਇਸ ਗੱਲੋਂ ਕੈਮਿਸਟਾਂ ਵੱਲੋਂ ਬਿਲਕੁਲ ਸਾਫ਼ ਸੁਥਰਾ ਆ। ਅੱਜ ਤੱਕ ਮੇਰਾ ਖਿਆਲ ਹੈ ਵੀ ਜਿੰਨੇ ਚਿਰ 20-25 ਸਾਲ ਹੋ ਗਏ ਮੈਨੂੰ ਇਸ ਪ੍ਰੋਫੈਸ਼ਨ ਦੇ ਵਿੱਚ, ਅੱਜ ਤੱਕ ਕੋਈ ਵੀ ਕਿਸੇ ਤਰ੍ਹਾਂ ਦੀ ਮੈਡੀਕਲ ਸਟੋਰ ਤੋਂ ਕੰਪਲੇਂਟ ਨਹੀਂ ਆਈ ਹੈ। ਤੇ ਉਹੀ ਅਸੀਂ ਅੱਜ ਆਸ਼ਵਾਸਨ SHO ਸਾਹਿਬ ਨੂੰ ਦੇ ਕੇ ਚੱਲੇ ਹਾਂ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਨਾਲ ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਮੀਟਿੰਗ ਕੀਤੀ ਹੈ। ਸਾਨੂੰ ਵੀ ਉਹਨਾਂ ਨਾਲ ਮਿਲ ਕੇ ਇੱਕ ਬਹੁਤ ਅੰਦਰੋਂ ਖੁਸ਼ੀ ਹੋਈ ਹੈ ਕਿ ਸਾਡੇ ਸ਼ਹਿਰ ਦਾ ਇੱਕ ਅਫਸਰ, ਇੰਨਾ ਵਧੀਆ ਅਫਸਰ ਸਾਡੇ ਵਿੱਚ ਮੌਜੂਦ ਹੋਇਆ ਤੇ ਅਸੀਂ ਇਸ ਕਰਕੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। Thank you.
ਅੱਜ ਜਿੰਨੇ ਵੀ ਗੁਰਾਇਆ ਥਾਣੇ ਦੇ ਏਰੀਏ ਦੇ ਕੈਮਿਸਟ ਸ਼ਾਪਾਂ ਸੀਗੀਆਂ, ਮੈਡੀਕਲ ਸਟੋਰ, ਉਹਨਾਂ ਸਾਰੇ ਜਿੰਨੇ ਉਹਨਾਂ ਦੇ ਮਾਲਕ ਸੀਗੇ ਜਾਂ ਉੱਥੇ ਕੰਮ ਕਰਨ ਵਾਲੇ ਲਾਇਸੈਂਸਦਾਰ ਜੋ ਵੀ, ਉਹਨਾਂ ਬੁਲਾਇਆ ਸੀਗਾ। ਇਹਨਾਂ ਨੂੰ ਇਹੀ ਕਿਹਾ ਕਿ ਬਿਨਾਂ ਪਰਚੀ ਤੋਂ ਕੋਈ ਵੀ ਐਸੀ ਦਵਾਈ ਨਾ ਦੇਣ ਜਿਹਦੇ ਵਿੱਚ ਡਰੱਗ ਮਿਲਿਆ ਹੋਵੇ ਜਾਂ ਨਸ਼ੇ ਵਾਲੀਆਂ ਗੋਲੀਆਂ ਜਾਂ ਕੋਈ ਪ੍ਰੈਗਾ ਵਗੈਰਾ ਜਿਹੜੀ ਜਿੱਥੇ ਬੈਨ ਲੱਗਿਆ ਹੋਇਆ, ਏਟੀਜ਼ੋਲਮ ਵਗੈਰਾ, ਕੋਈ ਵੀ ਇਦਾਂ ਦੀ ਗੋਲੀ ਜਿਹੜੀ ਆ ਉਹ ਬਿਨਾਂ ਡਾਕਟਰ ਦੀ ਪਰਚੀ ਦੇ ਬਿਲਕੁਲ ਨਾ ਦਿੱਤੀ ਜਾਵੇ। ਔਰ ਨਾ ਹੀ ਇਹਨਾਂ ਨੂੰ ਜਿਹੜੇ ਕੋਈ ਨਸ਼ਾ ਕਰਨ ਵਾਲੇ ਨੇ ਜਾਂ ਨਸ਼ਾ ਕਰਨ ਤੋਂ ਬਗੈਰ ਵੀ ਸਰਿੰਜਾਂ ਲੈ ਜਾਂਦੇ ਨੇ, ਇਹਨਾਂ ਨੂੰ ਇਹ ਬੇਨਤੀ ਕੀਤੀ ਵੀ ਸਰਿੰਜਾਂ ਵੀ ਬਿਨਾਂ ਡਾਕਟਰ ਦੀ ਅਥਾਰਟੀ ਤੋਂ ਨਾ ਦਿੱਤੀਆਂ ਜਾਣ, ਕਿਉਂਕਿ ਕੋਈ ਵੀ ਬੰਦਾ ਜਿਹੜਾ ਉਹ ਨਸ਼ਾ ਘੋਲ ਕੇ ਸਿਰਿੰਜ ਨਾਲ ਆਪਣੇ ਬਾਂਹ ਦੇ ਵਿੱਚ ਜਾਂ ਨਾੜ 'ਚ ਲਾ ਲੈਂਦਾ, ਜਿਹਦੇ ਨਾਲ ਉਹਦਾ ਜਾਨੀ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਇਹਨਾਂ ਨੂੰ ਸਖਤ ਹਦਾਇਤ ਕੀਤੀ ਗਈ ਕਿ ਕੋਈ ਵੀ ਇਦਾਂ ਦਾ ਕੰਮ ਨਾ ਕਰਨ। ਅਗਰ ਜੇ ਕੋਈ ਨੌਲੇਜ ਦੇ ਆਇਆ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ, ਉਹ ਇਹਨਾਂ ਤੇ ਕੀਤੀ ਜਾਏਗੀ।
ਅਸੀਂ ਅੱਜ ਗੁਰਾਇਆ ਕੈਮਿਸਟ ਐਸੋਸੀਏਸ਼ਨ ਵੱਲੋਂ ਥਾਣਾ ਗੁਰਾਇਆ ਦੇ ਵਿੱਚ SHO ਸਾਹਿਬ ਜੀ ਦੀ ਕਾਲ ਤੇ ਅਸੀਂ ਇਕੱਠੇ ਹੋਏ ਸੀਗੇ, ਜਿਸ ਵਿੱਚ SHO ਸਾਹਿਬ ਨੇ ਸਾਨੂੰ ਬੜੇ ਚੰਗੀ ਤਰੀਕੇ ਨਾਲ ਇਹ ਸਮਝਾਇਆ ਕਿ ਨਸ਼ੇ ਆਪਾਂ ਨਹੀਂ ਵੇਚਣੇ ਹੈਗੇ, ਕਿਉਂਕਿ ਪਹਿਲਾਂ ਵੀ ਅਸੀਂ ਉਹਨਾਂ ਨੂੰ ਇਹ ਆਸ਼ਵਾਸਨ ਦਿੱਤਾ, ਸਾਡੇ ਗੁਰਾਇਆਂ ਦੇ ਵਿੱਚ ਕੋਈ ਵੀ ਕੈਮਿਸਟ ਇੱਦਾਂ ਦਾ ਨਹੀਂ ਹੈ ਜੋ ਨਸ਼ਿਆਂ ਨੂੰ ਬੜ੍ਹਾਵਾ ਦਿੰਦਾ ਹੋਵੇ ਜਾਂ ਨਸ਼ੇ ਵੇਚਦਾ ਹੋਵੇ। ਤੇ ਅੱਜ ਵੀ ਅਸੀਂ ਉਹਨਾਂ ਨੂੰ ਇਹੀ ਗਰੰਟੀ ਦੇ ਕੇ ਚੱਲੇ ਹਾਂ ਕਿ ਅਸੀਂ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆਉਣ ਦੇਵਾਂਗੇ। ਸਾਡਾ ਗੁਰਾਇਆ ਇਸ ਗੱਲੋਂ ਕੈਮਿਸਟਾਂ ਵੱਲੋਂ ਬਿਲਕੁਲ ਸਾਫ਼ ਸੁਥਰਾ ਆ। ਅੱਜ ਤੱਕ ਮੇਰਾ ਖਿਆਲ ਹੈ ਵੀ ਜਿੰਨੇ ਚਿਰ 20-25 ਸਾਲ ਹੋ ਗਏ ਮੈਨੂੰ ਇਸ ਪ੍ਰੋਫੈਸ਼ਨ ਦੇ ਵਿੱਚ, ਅੱਜ ਤੱਕ ਕੋਈ ਵੀ ਕਿਸੇ ਤਰ੍ਹਾਂ ਦੀ ਮੈਡੀਕਲ ਸਟੋਰ ਤੋਂ ਕੰਪਲੇਂਟ ਨਹੀਂ ਆਈ ਹੈ। ਤੇ ਉਹੀ ਅਸੀਂ ਅੱਜ ਆਸ਼ਵਾਸਨ SHO ਸਾਹਿਬ ਨੂੰ ਦੇ ਕੇ ਚੱਲੇ ਹਾਂ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਨਾਲ ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਮੀਟਿੰਗ ਕੀਤੀ ਹੈ। ਸਾਨੂੰ ਵੀ ਉਹਨਾਂ ਨਾਲ ਮਿਲ ਕੇ ਇੱਕ ਬਹੁਤ ਅੰਦਰੋਂ ਖੁਸ਼ੀ ਹੋਈ ਹੈ ਕਿ ਸਾਡੇ ਸ਼ਹਿਰ ਦਾ ਇੱਕ ਅਫਸਰ, ਇੰਨਾ ਵਧੀਆ ਅਫਸਰ ਸਾਡੇ ਵਿੱਚ ਮੌਜੂਦ ਹੋਇਆ ਤੇ ਅਸੀਂ ਇਸ ਕਰਕੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। Thank you.
ਅੱਜ ਜਿੰਨੇ ਵੀ ਗੁਰਾਇਆ ਥਾਣੇ ਦੇ ਏਰੀਏ ਦੇ ਕੈਮਿਸਟ ਸ਼ਾਪਾਂ ਸੀਗੀਆਂ, ਮੈਡੀਕਲ ਸਟੋਰ, ਉਹਨਾਂ ਸਾਰੇ ਜਿੰਨੇ ਉਹਨਾਂ ਦੇ ਮਾਲਕ ਸੀਗੇ ਜਾਂ ਉੱਥੇ ਕੰਮ ਕਰਨ ਵਾਲੇ ਲਾਇਸੈਂਸਦਾਰ ਜੋ ਵੀ, ਉਹਨਾਂ ਬੁਲਾਇਆ ਸੀਗਾ। ਇਹਨਾਂ ਨੂੰ ਇਹੀ ਕਿਹਾ ਕਿ ਬਿਨਾਂ ਪਰਚੀ ਤੋਂ ਕੋਈ ਵੀ ਐਸੀ ਦਵਾਈ ਨਾ ਦੇਣ ਜਿਹਦੇ ਵਿੱਚ ਡਰੱਗ ਮਿਲਿਆ ਹੋਵੇ ਜਾਂ ਨਸ਼ੇ ਵਾਲੀਆਂ ਗੋਲੀਆਂ ਜਾਂ ਕੋਈ ਪ੍ਰੈਗਾ ਵਗੈਰਾ ਜਿਹੜੀ ਜਿੱਥੇ ਬੈਨ ਲੱਗਿਆ ਹੋਇਆ, ਏਟੀਜ਼ੋਲਮ ਵਗੈਰਾ, ਕੋਈ ਵੀ ਇਦਾਂ ਦੀ ਗੋਲੀ ਜਿਹੜੀ ਆ ਉਹ ਬਿਨਾਂ ਡਾਕਟਰ ਦੀ ਪਰਚੀ ਤੇ ਬਿਲਕੁਲ ਨਾ ਦਿੱਤੀ ਜਾਵੇ। ਔਰ ਨਾ ਹੀ ਇਹਨਾਂ ਨੂੰ ਜਿਹੜੇ ਕੋਈ ਨਸ਼ਾ ਕਰਨ ਵਾਲੇ ਨੇ ਜਾਂ ਨਸ਼ਾ ਕਰਨ ਤੋਂ ਬਗੈਰ ਵੀ ਸਰਿੰਜਾਂ ਲੈ ਜਾਂਦੇ ਨੇ, ਇਹਨਾਂ ਨੂੰ ਇਹ ਬੇਨਤੀ ਕੀਤੀ ਵੀ ਸਰਿੰਜਾਂ ਵੀ ਬਿਨਾਂ ਡਾਕਟਰ ਦੀ ਅਥਾਰਟੀ ਤੋਂ ਨਾ ਦਿੱਤੀਆਂ ਜਾਣ, ਕਿਉਂਕਿ ਕੋਈ ਵੀ ਬੰਦਾ ਜਿਹੜਾ ਉਹ ਨਸ਼ਾ ਘੋਲ ਕੇ ਸਿਰਿੰਜ ਨਾਲ ਆਪਣੇ ਬਾਂਹ ਦੇ ਵਿੱਚ ਜਾਂ ਨਾੜ 'ਚ ਲਾ ਲੈਂਦਾ, ਜਿਹਦੇ ਨਾਲ ਉਹਦਾ ਜਾਨੀ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਇਹਨਾਂ ਨੂੰ ਸਖਤ ਹਦਾਇਤ ਕੀਤੀ ਗਈ ਕਿ ਕੋਈ ਵੀ ਇਦਾਂ ਦਾ ਕੰਮ ਨਾ ਕਰਨ। ਅਗਰ ਜੇ ਕੋਈ ਨੌਲੇਜ ਦੇ ਆਇਆ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ, ਉਹ ਇਹਨਾਂ ਤੇ ਕੀਤੀ ਜਾਏਗੀ।